ਨਕੋਦਰ ਹਲਕੇ ਦੇ ਵਿੱਚ ਲੁੱਟਾਂ ਦਾ ਜਿਹੜਾ ਅ, ਸਿਲਸਿਲਾ ਆ, ਉਹ ਲਗਾਤਾਰ ਜਾਰੀ ਆ। ਆ ਇਸ ਟਾਈਮ ਅਸੀਂ ਅ, ਕੰਗ ਸਾਬੂ ਦੇ ਪੈਟਰੋਲ ਪੰਪ ਤੇ ਖੜੇ ਆ, ਜਿੱਥੇ ਕੱਲ ਦੇਰ ਸ਼ਾਮ ਸੱਤ ਵਜੇ ਅ, ਤਿੰਨ ਲੁਟੇਰੇ ਜਿਹੜੇ ਆ ਹਥਿਆਰਬੰਦ, ਜਿਨ੍ਹਾਂ ਕੋਲ ਰਿਵਾਲਵਰ ਜਾਂ ਕਹਿ ਸਕਦੇ ਕਿ ਦੇਸੀ ਕੱਟੇ ਔਰ ਇੱਕ ਕੋਲ ਤਲਵਾਰ ਫੜੀ ਸੀਗੀ, ਉਹ ਪੈਟਰੋਲ ਪੰਪ ਦੇ ਦਫ਼ਤਰ ਦੇ ਵਿੱਚ ਦਾਖਲ ਹੁੰਦੇ ਆ ਔਰ ਜਿਹੜਾ ਕੈਸ਼ ਆ ਦੋ ਲੱਖ ਰੁਪਏ ਦੀ ਲੁੱਟ ਕਰਕੇ ਉਹ ਫਰਾਰ ਹੋ ਜਾਂਦੇ ਆ। ਇਸ ਵਕਤ ਸਾਡੇ ਨਾਲ ਜਿਹੜੇ ਕਰਮਚਾਰੀ ਨੇ ਅ, ਮਿਸਟਰ ਅਮਨ ਪੈਟਰੋਲ ਪੰਪ ਤੇ, ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਹਾਂਜੀ ਸਰ, ਦੱਸੋ ਜੀ, ਕੱਲ ਜਿਹੜਾ ਕੀ ਕਿਸ ਤਰ੍ਹਾਂ ਵਾਰਦਾਤ ਹੋਈ ਹੈ?
ਵਾਰਦਾਤ ਜੀ, ਮੈਂ ਅੰਦਰ ਬਾਬੂ ਨਾਲ ਅੰਦਰ ਬੈਠੇ ਸੀ, ਮੈਂ ਹਿਸਾਬ ਦੇਣ ਗਿਆ ਸੀ ਜੀ। ਉਧਰੋਂ ਤਿੰਨ ਜਣੇ ਮੁੰਡੇ ਸਪਲੈਂਡਰ ਤੇ ਆਉਂਦੇ ਆ ਜੀ, ਹੋਰ ਅਸਲਾ ਲੈ ਕੇ ਸਾਡੇ ਕੋਲ ਆ ਜਾਂਦੇ ਆ, ਸਾਨੂੰ ਕਹਿੰਦੇ ਵੀ ਜੋ ਤੁਹਾਡੇ ਕੋਲ ਹੈਗਾ ਸਾਰਾ ਕੁਝ ਕੱਢ ਦਿਓ, ਤੇ ਅਸੀਂ ਡਰਦਿਆਂ ਨੇ ਬਾਊ ਨੇ ਜੀ ਸਾਰਾ ਕਹਿ ਜਾਣਾ ਦੇਤਾ।
ਅ, ਕਿੰਨੇ ਅ, ਬੰਦੇ ਸੀਗੇ ਉਹ?
ਬੰਦੇ ਤਿੰਨ ਜਣੇ ਸੀਗੇ ਜੀ।
ਅੱਛਾ, ਤੇ ਉਹਨਾਂ ਕੋਲ ਕਿਹੜੇ ਕਿਹੜੇ ਹਥਿਆਰ ਸੀਗੇ?
ਹਾਂਜੀ। ਉਹਨਾਂ ਤੋਂ ਦੋ ਅਸਲੇ ਸੀ ਜੀ, ਇੱਕ ਦਾਤ ਸੀਗਾ ਜੀ।
ਅੱਛਾ, ਤੇ ਕੋਈ ਗੱਲਬਾਤ ਹੋਈ ਉਹਨਾਂ ਦੇ ਵਿੱਚ, ਕੀ ਉਹਨਾਂ ਨੇ ਧਮਕੀ ਦਿੱਤੀ ਹੈ?
ਹਾਂਜੀ। ਧਮਕੀ ਉਹਨਾਂ ਨੇ ਇਹੀ ਕਿਹਾ ਜੀ, ਜਿੰਨਾ ਕੈਸ਼ ਹੈਗਾ ਕੱਢ ਦਿਓ, ਨਹੀਂ ਤਾਂ ਤੁਹਾਨੂੰ ਗੋਲੀ ਨਾਲ ਮਾਰ ਦੇਣਾ ਸੀ।
ਕਿੰਨੇ ਵਜੇ ਦੀ ਇਹ ਘਟਨਾ ਹੈ?
ਇਹ ਸਵਾ ਸੱਤ ਵਜੇ ਦੀ ਘਟਨਾ ਹੈ ਜੀ ਇਹ। ਹਾਂਜੀ।
ਅੱਛਾ, ਤੇ ਇਹ ਜਿਹੜਾ ਸਾਰਾ ਕੈਸ਼ ਆ, ਇਹ ਇੱਕੋ ਜਗ੍ਹਾ ਇਕੱਠਾ ਕੀਤਾ?
ਹਾਂਜੀ ਹਾਂਜੀ, ਇੱਕ ਜਗ੍ਹਾ ਇਕੱਠਾ ਕੀਤਾ ਹੋਇਆ ਸੀ ਜੀ ਸਾਰੇ। ਇਹ ਸਾਰਾ ਹਿਸਾਬ ਦਿੱਤਾ ਹੋਇਆ ਸੀ ਨਾ ਬਾਊ ਨੂੰ, ਤਾਂ ਕਰਕੇ ਜੀ ਸਾਰੇ ਦਿਨ ਦਾ।
ਅੱਛਾ ਜੀ, ਅੱਛਾ, ਮਤਲਬ ਹਿਸਾਬ ਕਰ ਰਹੇ ਸੀ।
ਹਾਂਜੀ, ਹਿਸਾਬ ਕਰ ਰਹੇ ਸੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਪੁਲਿਸ ਦਾ ਕੋਈ ਅ, ਕਰਮਚਾਰੀ ਮੌਕੇ ਤੇ ਪਹੁੰਚਿਆ?
ਹਾਂਜੀ, ਪੁਲਿਸ ਦਾ ਜੀ ਅੱਧੇ ਘੰਟੇ ਘੰਟੇ ਬਾਅਦ ਪੁਲਿਸ ਆਉਂਦੀ ਹੈ ਜੀ।
ਅੱਛਾ ਜੀ, ਤੇ ਉਹਨਾਂ ਨੇ ਅ, ਕੋਈ ਕਾਰਵਾਈ ਅ, ਸ਼ੁਰੂ ਕੀਤੀ ਹੈ?
ਹਾਂਜੀ। ਹਾਂਜੀ, ਕੰਪਲੇਂਟ ਤਾਂ ਲੈ ਕੇ ਗਏ ਆ ਜੀ। ਹਾਂਜੀ।
ਅੱਛਾ ਜੀ। ਪੈਟਰੋਲ ਪੰਪ ਤੇ ਦੋ ਲੱਖ ਰੁਪਏ ਦੀ ਲੁੱਟ ਕਰਕੇ ਇਹ ਜਿਹੜੇ ਤਿੰਨ ਹਥਿਆਰਬੰਦ ਲੁਟੇਰੇ ਆ, ਉਹ ਪੈਟਰੋਲ ਪੰਪ ਤੋਂ ਫਰਾਰ ਹੋ ਜਾਂਦੇ ਆ। ਇਸੇ ਤਰ੍ਹਾਂ ਦਾ ਇੱਕ ਹੋਰ ਮਸਲਾ ਜਿਹੜਾ ਕੱਲ ਦੋ ਵਜੇ ਦਾ ਅ, ਪਿੰਡ ਕੁਲਾਰਾ, ਜਿੱਥੇ ਅ, ਪਿਛਲੇ ਸਾਲ ਉੱਨੀ ਸਤੰਬਰ ਨੂੰ ਇੱਕ ਲੱਖ ਰੁਪਏ ਦੀ ਲੁੱਟ ਹੋਈ ਸੀ, ਉਸ ਪੈਟਰੋਲ ਪੰਪ ਤੇ ਵੀ ਕੱਲ ਦੋ ਵਜੇ ਅ, ਅ, ਜਿਹੜੇ ਲੁਟੇਰੇ ਆ, ਉਹ ਪੱਚੀ ਹਜ਼ਾਰ ਰੁਪਏ ਦੀ ਜਿਹੜੀ ਆ ਰਕਮ ਆ, ਉੱਥੋਂ ਲੁੱਟ ਕੇ ਫਰਾਰ ਹੁੰਦੇ ਆ। ਸਵਾਲ ਇਹ ਆ ਕਿ ਜਿਹੜੇ ਥਾਣਿਆਂ ਦੇ ਵਿੱਚ ਜਿਹੜੀ ਪੁਲਿਸ ਆ, ਉਹਨਾਂ ਦੀ ਅ, ਕਹਿ ਸਕਦੇ ਹੋ ਉਹ ਮੁਲਾਜ਼ਮਾਂ ਦੀ ਕਮੀ ਆ ਔਰ ਜਿਹੜੀ ਗਸ਼ਤ ਆ ਉਹ ਬੜੀ ਸਲੋ ਸਪੀਡ ਨਾਲ ਚੱਲ ਰਹੀ ਆ। ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਜਿਹੜੀਆਂ ਚੋਰੀਆਂ, ਇਹ ਇਹਨਾਂ ਦਾ ਰੁਕਣ ਦਾ ਸਿਲਸਿਲਾ ਅ, ਅ, ਪੁਲਿਸ ਦਾ ਕੋਈ ਕੰਟਰੋਲ ਕਰਦੀ ਆ ਜਾਂ ਨਹੀਂ। ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ Sukhwinder Sohal, R N I News International, Nakodar.